ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪੰਜਾਬ ਸਰਕਾਰ ਨੇ ਸਾਰੇ ਪਾਸੇ ਆਗੂਆਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕਰਕੇ ਇਹ ਦਿਖਾਇਆ ਕਿ ਅਸੀਂ ਇਸੇ ਤਰ੍ਹਾਂ ਤਾਨਾਸ਼ਾਹ ਚੱਲਦੇ ਰਹਾਂਗੇ। ਸੰਗਰੂਰ ਵਿਖੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਸਾਰਿਆਂ ਨੇ ਜਾਣਾ ਸੀ ਅੱਜ, ਸੋ ਅੱਜ ਸਾਰਿਆਂ ਨੂੰ ਜਿਹੜਾ ਉਹ ਨਜ਼ਰਬੰਦ ਕਰ ਲਿੱਤਾ ਗਿਆ। ਸੋ ਮਸਲਾ ਇੱਥੇ ਇਹੀ ਆਉਂਦਾ ਕਿ ਮੈਂ ਇਹੀ ਪੁੱਛਣਾ ਚਾਹਣਾ ਭਗਵੰਤ ਮਾਨ ਨੂੰ, ਜਦੋਂ ਜਿਹੜਾ ਕੰਮ ਤੂੰ ਕਰੇ, ਜਦੋਂ ਤੂੰ ਕੰਮ ਕਰੇ ਉਹ ਸਹੀ, ਜਦੋਂ ਸਰਕਾਰ ਕੰਮ ਕਰੇ ਉਹ ਸਹੀ, ਤੇ ਜਦੋਂ ਆਮ ਲੋਕ ਸਾਡੇ ਵਰਗੇ ਜਾਂ ਪੰਜਾਬ ਦੇ ਨੌਜਵਾਨ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਉਹ ਗੱਲ ਕਰਨ ਤਾਂ ਉਹ ਗਲਤ। ਜਦੋਂ ਅਸੀਂ ਕੋਈ ਕੰਮ ਕਰੀਏ ਤਾਂ ਮਾਹੌਲ ਖਰਾਬ ਕਰਨ ਦੀ ਗੱਲ ਕਰਕੇ ਤੁਸੀਂ ਘਰਾਂ ਦੇ ਵਿੱਚ ਨਜ਼ਰਬੰਦ ਕਰ ਦਿੰਦੇ ਹੋ, ਗ੍ਰਿਫਤਾਰੀਆਂ ਪਾ ਦਿੰਦੇ ਹੋ। ਪਰ ਜਦੋਂ ਤੁਸੀਂ ਕੱਲ ਦਿੱਲੀ ਵਿਖੇ ਆਪਣੇ ਆਕਾ ਕੇਜਰੀਵਾਲ ਦੇ ਹੱਕ ਦੇ ਵਿੱਚ ਜਿਹੜਾ ਉੱਥੇ ਤੁਸੀਂ ਗਏ, ਉਹਦੇ ਬਾਰੇ ਤੁਸੀਂ ਕੀ ਕਹੋਗੇ ਕਿ ਦਿੱਲੀ ਦੇ ਵਿੱਚ ਤੁਸੀਂ ਮਾਹੌਲ ਖਰਾਬ ਕਰਨ ਨਹੀਂ ਗਏ? ਕਿ ਤੁਹਾਡੇ ਉੱਥੇ ਪ੍ਰੋਟੈਸਟ ਕਰਨ ਨਾਲ ਮਾਹੌਲ ਖਰਾਬ ਨਹੀਂ ਹੋਇਆ? ਤੁਸੀਂ ਕਹਿੰਦੇ ਹੋ, ਭਗਵੰਤ ਮਾਨ ਕਹਿੰਦਾ ਕਿ ਵਿਹਲੜ ਲੋਕ ਆ ਜਿਹੜੇ ਉਹ ਧਰਨਾ ਲਾਉਂਦੇ ਆ। ਕੀ ਭਗਵੰਤ ਮਾਨ ਜਦੋਂ ਪਹਿਲਾਂ ਧਰਨਿਆਂ ਦੇ ਵਿੱਚ ਜਾ ਜਾ ਕੇ ਬਹਿੰਦਾ ਹੁੰਦਾ ਸੀ, ਲੱਭਦਾ ਹੁੰਦਾ ਸੀ ਕਿ ਯਾਰ ਇੱਥੇ ਕਿਤੇ ਧਰਨਾ ਤਾਂ ਨਹੀਂ ਲੱਗਿਆ, ਮੈਂ ਬਹਿ ਜਾ ਜਾ ਕੇ, ਕੀ ਹੁਣ ਉਹੀ ਲੋਕ ਜਿਹੜਾ ਵਿਹਲੜ ਲੱਗਣ ਲੱਗ ਪਏ? ਹੁਣ ਮੈਨੂੰ ਭਗਵੰਤ ਮਾਨ ਇਹ ਦੱਸੇ ਕਿ ਜਿਹੜਾ ਦਿੱਲੀ ਵਿਖੇ ਜਿਹੜਾ ਇਹਨੇ ਪ੍ਰੋਟੈਸਟ ਕੀਤਾ ਆਪਦੇ ਆਕਾ ਤੇ ਕੇਜਰੀਵਾਲ ਦੇ ਹੱਕ ਦੇ ਵਿੱਚ, ਕੀ ਉਹ ਵਿਹਲੜਾਂ ਦਾ ਕੰਮ ਸੀ? ਕੀ ਇਹਦਾ ਮਤਲਬ ਇਹ ਵੀ ਵਿਹਲਾ ਜਿਹੜਾ ਉੱਥੇ ਗਿਆ? ਕੀ ਉੱਥੇ ਜਾ ਕੇ ਇਹਨੇ ਮਾਹੌਲ ਖਰਾਬ ਨਹੀਂ ਕੀਤਾ? ਫੇਰ ਭਗਵੰਤ ਮਾਨ ਲਾਈਵ ਹੋ ਕੇ ਸਿੱਧਾ ਦੇ ਸਿੱਧਾ ਸਪਸ਼ਟ ਰੂਪ ਦੇ ਵਿੱਚ ਚੈਲੰਜ ਕਰ ਰਿਹਾ ਕਿ ਹਾਂ ਜੀ, ਕਾਨੂੰਨ ਨਾਮ ਦੀ ਵੀ ਕੋਈ ਚੀਜ਼ ਆ, ਕਿ ਕਾਨੂੰਨ ਦੇ ਹਿਸਾਬ ਨਾਲ ਸਾਰਾ ਕੁਝ ਹੋਊਗਾ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਹੋ ਸਕਦੇ। ਉਸ ਉਸੇ ਟਾਈਮ ਦਿੱਲੀ ਜਿਹੜਾ ਕੇਜਰੀਵਾਲ ਇਹਨਾਂ ਦਾ ਆਕਾ, ਉਹ ਇਹ ਗੱਲ ਕਹਿ ਰਿਹਾ ਕਿ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ, ਕਾਨੂੰਨ ਦੀਆਂ ਧੱਜੀਆਂ ਉਡਾਈ ਜਾਂਦਾ। ਈਡੀ ਦੇ ਚਾਰ ਸੰਮਣ ਉਹਨੂੰ ਆ ਗਏ, ਉਹ ਚਾਰੇ ਸੰਮਣਾਂ ਦਾ ਉਹਨੇ ਕੋਈ ਜਵਾਬ ਨਹੀਂ ਦਿੱਤਾ, ਕਹਿੰਦਾ ਇਹ ਬੇਬੁਨਿਆਦ ਆ। ਮਤਲਬ ਜੇ ਤੁਸੀਂ ਕਰੋ ਤਾਂ ਉਹ ਬੇਬੁਨਿਆਦ, ਜੇ ਆਮ ਲੋਕ ਕਰਨ ਤਾਂ ਉਹ ਸਹੀ। ਪੰਜਾਬ ਦੇ ਨੌਜਵਾਨੋ, ਲੋਕੋ, ਮੈਨੂੰ ਇਹ ਦੱਸ ਦਿਓ ਕਿ ਕਦੇ ਲੀਡਰਾਂ ਨੂੰ ਨਜ਼ਰਬੰਦ ਹੁੰਦੇ ਵੇਖਿਆ? ਕਦੇ ਲੀਡਰਾਂ ਨੂੰ ਨਜ਼ਰਬੰਦ ਹੁੰਦੇ ਵੇਖਿਆ? ਕਿਸੇ ਲੀਡਰ ਨੂੰ ਕਿਤੇ ਨਜ਼ਰਬੰਦ ਨਹੀਂ ਕੀਤਾ ਜਾਂਦਾ। ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕੱਢੀ ਜਾਂਦਾ, ਕੀ ਉਹਦੇ ਨਾਲ ਮਾਹੌਲ ਖਰਾਬ ਨਹੀਂ ਹੁੰਦਾ? ਕੋਈ ਨਜ਼ਰਬੰਦਗੀ ਨਹੀਂ। ਕਾਂਗਰਸ ਕੋਈ ਕੰਮ ਕਰੇ, ਕੋਈ ਨਜ਼ਰਬੰਦਗੀ ਨਹੀਂ। ਆਮ ਆਦਮੀ ਪਾਰਟੀ ਕੋਈ ਰੈਲੀਆਂ ਕਰੇ, ਕੋਈ ਨਜ਼ਰਬੰਦਗੀ ਨਹੀਂ। ਪੰਜਾਬ ਦੇ ਨੌਜਵਾਨ, ਪੰਜਾਬ ਦੇ ਪੁੱਤ ਪੰਜਾਬ ਦੀ ਗੱਲ ਕਰਨ, ਸਿੱਖ ਰਾਜ ਦੀ ਗੱਲ ਕਰਨ, ਬੰਦੀ ਸਿੰਘਾਂ ਦੀ ਗੱਲ ਕਰਨ, ਛੱਬੀ ਜਨਵਰੀ ਤੇ ਬੰਦੀ ਸਿੰਘਾਂ ਦੀ ਗੱਲ ਕਰਨ ਵਾਲਿਆਂ ਨੂੰ ਕਿੰਨਿਆਂ ਨੂੰ ਨਜ਼ਰਬੰਦ ਕੀਤਾ?
ਸੋ ਅੱਜ ਬਹੁਤ ਸਾਰੇ ਜਾਣਿਆਂ ਨੂੰ ਨਜ਼ਰਬੰਦ ਕੀਤਾ ਘਰਾਂ ਦੇ ਵਿੱਚ। ਸੋ ਭਗਵੰਤ ਮਾਨ ਨੇ ਲਾਈਵ ਹੋ ਕੇ ਇਹ ਵੀ ਕਿਹਾ ਕਿ ਮੈਂ ਇੱਥੋਂ ਦੁਬਈ ਤੋਂ ਨੌਜਵਾਨ ਖਿੱਚ ਕੇ ਲਿਆਂਦੇ, ਮੈਂ ਇੱਥੋਂ ਬਚਾ ਕੇ ਲਿਆਂਦੇ, ਮੈਂ ਇੱਥੋਂ ਬਚਾ ਕੇ ਲਿਆਂਦੇ। ਪਹਿਲਾਂ ਮੈਂ ਹੀ ਠੱਗ ਏਜੰਟਾਂ ਦੀ ਜਿਹੜਾ ਉਹ ਗੱਲ ਕਰਦਾ ਹੁੰਦਾ ਸੀ ਸੀ ਕਰਦਾ ਨਹੀਂ। ਸਰਕਾਰ ਬਣਨ ਤੋਂ ਬਾਅਦ ਦੱਸ ਕੀ ਕੀਤਾ? ਸਰਕਾਰ ਬਣਨ ਤੋਂ ਬਾਅਦ ਕਿੰਨੇ ਦੇਸ਼ਾਂ ਦੇ ਵਿੱਚੋਂ ਤੂੰ ਬੱਚੇ ਬਚਾ ਕੇ ਲਿਆਂਦੇ? ਕਿੰਨੇ ਠੱਗ ਏਜੰਟਾਂ ਦੇ ਵਿਰੁੱਧ ਪਰਚੇ ਕੀਤੇ? ਜੇ ਪਰਚੇ ਕੀਤੇ ਤਾਂ ਕਿੰਨਿਆਂ ਦੀਆਂ ਗ੍ਰਿਫਤਾਰੀਆਂ ਕੀਤੀਆਂ? ਯਾਰ, ਥੋੜੇ ਦਿਨਾਂ ਦੇ ਵਿੱਚ ਚਾਰ ਚਾਰ ਪਰਚੇ ਕਦੇ ਵੇਖੇ ਹੀ ਨਹੀਂ ਸੀ ਵੀ ਥੋੜੇ ਦਿਨਾਂ ਦੇ ਵਿੱਚ ਚਾਰ ਚਾਰ ਪਰਚੇ ਪਾ ਦੇਣੇ, ਦੋ ਹਰੇਕ ਜਗ੍ਹਾ ਤੋਂ ਰਿਮਾਂਡ ਲੈ ਲੈਣੇ, ਇੰਨਾ ਤਸ਼ੱਦਦ ਕਰਨਾ, ਕੀ ਇਹ ਬੇਬੁਨਿਆਦ ਆ? ਸੋ ਮਸਲਾ ਇੱਥੇ ਇਹੀ ਆਉਂਦਾ ਕਿ ਠੱਗ ਏਜੰਟਾਂ ਦੇ ਵਿਰੁੱਧ ਕਾਰਵਾਈ ਕਿਉਂ ਨਹੀਂ? ਕਿਉਂਕਿ ਕਮਿਸ਼ਨ ਖੋਰੀ ਆ, ਕਿਉਂਕਿ ਉਹਨਾਂ ਦਾ ਬਈ ਪਲੜਾ ਭਾਰੀ ਆ। ਉਹ ਹੁਣ ਤੁਸੀਂ ਆਪ ਦੱਸੋ, ਪੈਂਤੀ ਪੈਂਤੀ ਹਜ਼ਾਰ ਦੇ ਵੀਜ਼ੇ ਪੈਂਤੀ ਪੈਂਤੀ ਲੱਖ ਰੁਪਈਆ ਲਈ ਜਾਂਦੇ ਆ। ਗਲਤੀ ਸਾਡੀ ਵੀ ਆ, ਗਲਤੀ ਲੋਕਾਂ ਦੀ ਵੀ ਆ ਜਿਹੜੇ ਦੇਈ ਜਾਂਦੇ ਉਹਨਾਂ ਨੂੰ ਪੈਸੇ, ਪਰ ਕੀ ਉਹਨਾਂ ਦਾ ਕੋਈ ਰਿਕਾਰਡ ਹੈ ਪੈਂਤੀ ਪੈਂਤੀ ਲੱਖ ਦਾ ਵੀ ਉਹ ਕਿੱਧਰ ਨੂੰ ਐਡਜਸਟ ਕਰ ਰਹੇ ਆ, ਕਿਵੇਂ ਕਰੀ ਜਾਂਦੇ? ਉਹਦਾ ਕੋਈ ਰਿਕਾਰਡ ਨਹੀਂ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਸੋ ਭਗਵੰਤ ਮਾਨ ਇਹ ਦੱਸੇ ਕਿ ਅੱਜ ਮੈਂ ਸਪਸ਼ਟ ਰੂਪ ਦੇ ਵਿੱਚ ਕਹਿਣਾ ਚਾਹਣਾ ਕਿ ਜੇ ਅੱਜ ਭਗਵੰਤ ਮਾਨ ਦੀ ਸਰਕਾਰ ਨਾ ਹੁੰਦੀ, ਭਗਵੰਤ ਮਾਨ ਦੀ ਸਰਕਾਰ ਨਾ ਹੁੰਦੀ, ਦੂਜੀ ਸਰਕਾਰ ਨੇ ਕਿਸੇ ਨੇ ਭਾਨੇ ਸਿੱਧੂ ਦੇ ਵਿਰੁੱਧ ਐਕਸ਼ਨ ਲਿਆ ਹੁੰਦਾ ਤਾਂ ਭਗਵੰਤ ਮਾਨ ਨੇ ਮੂਹਰੇ ਹੋ ਕੇ ਬੈਠੇ ਹੋਣਾ ਸੀ, ਸੀਐਮ ਦੀ ਕੋਠੀ ਮੂਹਰੇ ਬੈਠੇ ਹੋਣਾ ਸੀ ਤੇ ਉਹਨੇ ਇਹ ਕਹਿੰਦੇ ਹੋਣਾ ਸੀ ਕਿ ਇਹ ਜੀ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਆ, ਇਹ ਬਹੁਤ ਸਾਰਾ ਤਸ਼ੱਦਦ ਕਰ ਰਹੀ ਆ, ਧੱਕਾ ਕਰ ਰਹੀ ਆ, ਅਸੀਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਖੜੇ ਆ। ਇਹ ਅਸਲੀਅਤ ਆ। ਪਰ ਅੱਜ ਉਹਦੀ ਸਰਕਾਰ ਆ ਗਈ, ਉਹ ਆਮ ਆਦਮੀ ਰਿਹਾ ਨਹੀਂ, ਹੁਣ ਇਹ ਪੈਸੇ ਇਕੱਠੇ ਕਰਨ ਤੇ ਲੱਗੇ ਹੋਏ ਆ, ਜਿਹੜਾ ਸਪਸ਼ਟ ਰੂਪ ਦੇ ਵਿੱਚ ਅਸਲ ਗੱਲ। ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਣਾ ਕਿ ਇਹ ਪੈਸੇ ਜਿਹੜੇ ਹੁਣ ਇਕੱਠੇ ਹੋ ਰਹੇ ਆ ਨਾ, ਇਹ ਪੈਸੇ ਇਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਦੇ ਵਿੱਚ ਵਰਤਣੇ ਆ, ਕਿਉਂਕਿ ਇਹਨਾਂ ਨੂੰ ਪਤਾ ਕਿ ਪਿਛਲੀ ਵਾਰੀ ਅਸੀਂ ਇਹ ਗੱਲ ਕਹੀ ਸੀ ਕਿ ਅਕਾਲੀਆਂ ਕਾਂਗਰਸੀਆਂ ਤੋਂ ਵੀ ਪੈਸੇ ਲੈ ਲਓ ਪਰ ਵੋਟ ਸਾਨੂੰ ਪਾ ਦਿਓ। ਇਸ ਵਾਰੀ ਵੋਟ ਤਾਂ ਲੋਕਾਂ ਨੇ ਪਾਉਣੀ ਨਹੀਂ। ਹੁਣ ਉਹਨਾਂ ਨੂੰ ਇਹ ਆ ਕਿ ਲੋਕ ਆ ਜਿਹੜੇ ਉਹ ਖਰੀਦੇ ਜਾਣਗੇ। ਗਲਤੀ ਆ ਭਾਈ ਆਪਣੀ, ਲੋਕ ਆ ਜਿਹੜੇ ਵਾਕਈ ਖਰੀਦੇ ਜਾਂਦੇ ਆ, ਇੱਥੋਂ ਦੇ ਲੋਕ ਖਰੀਦੇ ਜਾਂਦੇ ਆ। ਦੋ ਹਜ਼ਾਰ ਰੁਪਏ ਦੀ ਬੋਤਲ ਦੇ ਦਿਓ, ਦੋ ਹਜ਼ਾਰ ਰੁਪਈਆ ਦੇ ਦਿਓ, ਬੀਬੀਆਂ ਨੂੰ ਹਜ਼ਾਰ ਰੁਪਈਆ ਦੇ ਦਿਓ, ਬੀਬੀਆਂ ਨੂੰ ਕੁੱਕਰ ਦੇ ਦਿਓ, ਬੀਬੀਆਂ ਨੂੰ ਪ੍ਰੈਸ ਦੇ ਦਿਓ, ਬੀਬੀਆਂ ਨੂੰ ਚੁੱਲ੍ਹਾ ਦੇ ਦਿਓ ਤੇ ਬੀਬੀਆਂ ਕਹਿੰਦੀਆਂ ਭਗਵੰਤ ਮਾਨ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ। ਮਤਲਬ ਇਹ ਇਹ ਅਸਲੀਅਤ ਹੁੰਦੀ ਆ ਆਪਣੀ। ਸੋ ਇਸ ਵਾਰ ਇਹ ਅਸਲੀਅਤ ਜਿਹੜੀ ਆ ਬਦਲਣੀ ਆ। ਇਹਨਾਂ ਦਾ ਪੈਸਾ ਜਿਹੜਾ ਉਹ ਇਹਨਾਂ ਦੇ ਆਪਦੀ ਜੇਬ ਦੇ ਵਿੱਚ ਹੀ ਰਹਿ ਜੇ, ਇਹਨਾਂ ਦਾ ਪੈਸਾ ਜਿਹੜਾ ਬਾਹਰ ਨਾ ਆਵੇ। ਇਹ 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 ਅਸੀਂ ਗੁਲਾਮ ਆ ਇੱਥੇ, ਇੱਥੋਂ ਹੀ ਪਤਾ ਲੱਗਦਾ ਕਿ ਅਸੀਂ ਗੁਲਾਮ ਆ। ਹੋਰ ਕਿੱਥੋਂ ਪਤਾ ਲੱਗਦਾ ਕਿ ਅਸੀਂ ਪੰਜਾਬ ਦੀ ਗੱਲ ਕਰ ਨਹੀਂ ਸਕਦੇ, ਅਸੀਂ ਪੰਜਾਬੀਅਤ ਦੀ ਗੱਲ ਕਰ ਨਹੀਂ ਸਕਦੇ, ਅਸੀਂ ਬੰਦੀ ਸਿੰਘਾਂ ਦੀ ਗੱਲ ਕਰ ਨਹੀਂ ਸਕਦੇ, ਅਸੀਂ ਠੱਗ ਏਜੰਟਾਂ ਦੇ ਵਿਰੁੱਧ ਬੋਲ ਨਹੀਂ ਸਕਦੇ? ਫਿਰ ਅਸੀਂ ਕਰੀਏ ਕੀ? ਕਿੱਥੇ ਜਾਈਏ? ਘਰਾਂ ਦੇ ਵਿੱਚੋਂ ਬਾਹਰ ਅਸੀਂ ਨਹੀਂ ਕਿਤੇ ਜਾ ਸਕਦੇ, ਘਰਾਂ ਦੇ ਵਿੱਚ ਸਾਨੂੰ ਨਜ਼ਰਬੰਦ ਕਰ ਲਿਆ ਜਾਂਦਾ। ਜਦੋਂ ਵੀ ਕਿਤੇ ਪ੍ਰੋਗਰਾਮ ਹੋਵੇ, ਪੰਥਕ ਪ੍ਰੋਗਰਾਮ ਹੋਵੇ, ਕਿਸਾਨਾਂ ਦਾ ਪ੍ਰੋਗਰਾਮ ਹੋਵੇ, ਜਿਹੜਾ ਮਰਜ਼ੀ ਪ੍ਰੋਗਰਾਮ ਹੋਵੇ।
ਅੱਜ ਅਸੀਂ ਕਿਵੇਂ ਨਾ ਕਿਵੇਂ ਆਪਦੇ ਸੋਸ਼ਲ ਮੀਡੀਆ ਜਰੀਏ ਜਿਹੜਾ ਉੱਥੇ ਜਿਹੜੇ ਵੀ ਲੋਕ ਪਹੁੰਚ ਰਹੇ ਆ, ਉਹਨਾਂ ਦੇ ਜਰੀਏ ਅਸੀਂ ਅੱਜ ਤੁਹਾਨੂੰ ਲਾਈਵ ਵੱਧ ਤੋਂ ਵੱਧ ਜਿਹੜਾ ਲਾਈਵ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਦੇ ਪੇਜਾਂ ਦੇ ਉੱਤੇ, ਕਿਉਂਕਿ ਅਸੀਂ ਜਾ ਨਹੀਂ ਸਕਦੇ ਤੇ ਅਸੀਂ ਆਪਦੇ ਪੇਜਾਂ ਦੇ ਉੱਤੇ ਲਾਈਵ ਦਿਖਾ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿੰਨਾ ਜਿਹੜਾ ਧੱਕਾ ਹੋ ਰਿਹਾ ਪੰਜਾਬ ਪੁਲਿਸ ਵੱਲੋਂ। ਪੰਜਾਬ ਪੁਲਿਸ ਬੱਝੀ ਹੋਈ ਆ, ਆਪਾਂ ਕਹਿ ਸਕਦੇ ਆ ਕਿ ਪੰਜਾਬ ਪੁਲਿਸ ਬੱਝੀ ਹੋਈ ਆ, ਕਿਉਂਕਿ ਸਰਕਾਰਾਂ ਦਾ ਉੱਤੋਂ ਦਬਾਅ, ਕਿਉਂਕਿ ਉਹਨਾਂ ਨੇ ਤਾਂ ਫਿਰ ਕਹਿ ਹੀ ਦੇਣਾ ਹੁੰਦਾ ਵੀ ਚੱਲ ਕਾਕਾ ਛੁੱਟੀ ਤੇਰੀ, ਤੂੰ ਆਪਦਾ ਜਿਹੜਾ ਫਰਜ਼ ਨਹੀਂ ਨਿਭਾਇਆ। ਸਰਕਾਰਾਂ ਨੂੰ ਕੋਈ ਫਰਜ਼ ਪੈਂਦਾ ਨਹੀਂ ਨਾ ਫਰਕ, ਉਹਨਾਂ ਨੇ ਇਹ ਨਹੀਂ ਨਾ ਵੇਖਣਾ ਕਿ ਕਿਹੜਾ ਸਿਪਾਹੀ ਆ ਜਾਂ ਏਐਸਆਈ ਆ ਜਿਹੜਾ ਉਹਨਾਂ ਨੇ ਚੱਕ ਕੇ ਬਾਹਰ ਮਾਰਨ ਕਹਿਣਾ ਚੱਲ ਵੀ ਕਾਕਾ ਬਾਹਰ। ਸੋ ਮਜਬੂਰੀ ਬਣ ਜਾਂਦੀ ਆ, ਪਰ ਫੇਰ ਵੀ ਪੰਜਾਬ ਪੁਲਿਸ ਨੂੰ ਮੈਂ ਬੇਨਤੀ ਕਰਦਾ ਕਿ ਇਹ ਜ਼ਰੂਰ ਸੋਚ ਲਿਓ ਕਿ ਠੱਗ ਏਜੰਟਾਂ ਦੇ ਜਿਹੜੇ ਭਾਨੇ ਸਿੱਧੂ ਨੇ ਪੈਸੇ ਦਵਾਏ ਆ, ਉਹਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਪੈਸੇ ਵੀ ਸੀਗੇ, ਪੁਲਿਸ ਮੁਲਾਜ਼ਮ ਵੀ ਜਿਹੜਾ ਉਹ ਪੈਸੇ ਦਵਾਉਂਦੇ ਰਹੇ ਆ। ਆਮ ਲੋਕ ਜਦੋਂ ਥਾਣੇ ਕਚਹਿਰੀਆਂ ਦੇ ਵਿੱਚ ਜਾਂਦੇ ਆ, ਥਾਣੇ ਵਾਲੇ ਕਹਿੰਦੇ ਸਾਨੂੰ ਪੁੱਛ ਕੇ ਦਿੱਤੇ ਸੀ। ਮਤਲਬ ਇਹ ਅਸਲੀਅਤ ਆ। ਸਾਲ ਸਾਲ ਤਾਂ ਥਾਣੇ ਦੇ ਵਿੱਚ ਹੀ ਲੰਘ ਜਾਂਦਾ ਤੇ ਉਸ ਤੋਂ ਬਾਅਦ ਵੀਹ ਵੀਹ ਸਾਲ ਕਚਹਿਰੀਆਂ 'ਚ ਲੰਘ ਜਾਂਦੇ ਆ, ਤਾਂ ਹੀ ਠੱਗ ਏਜੰਟਾ ਜਿਹੜੇ ਆ ਉਹ ਉਹ ਇਹ ਕਹਿੰਦੇ ਆ ਕਿ ਕਰ ਲੋ ਜੋ ਕਰਨਾ ਯਾਰ, ਅਸੀਂ ਨਹੀਂ ਦੇਣੇ। ਹੁਣ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਜੇ ਨਹੀਂ ਖੜਦੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਠੱਗ ਏਜੰਟ ਆ ਉਹ ਇਹੀ ਕਿਹਾ ਕਰਨਗੇ ਤੁਹਾਨੂੰ ਕਿ ਭਾਨੇ ਸਿੱਧੂ ਨੂੰ ਤਾਂ ਕਢਾ ਲਓ ਪਹਿਲਾਂ, ਸਾਡੇ ਕੋਲੇ ਫੇਰ ਆ ਜਾਓ, ਸਾਡੇ ਕੋਲੋਂ ਪੈਸੇ ਫੇਰ ਲੈ ਲਿਓ। ਸੋ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀਡੀਓਆਂ ਪਾ ਕੇ ਸ਼ੇਅਰ ਕਰਕੇ ਸਪੋਰਟ ਕੀਤੀ। ਜਿਹੜੇ ਨਹੀਂ ਪਹੁੰਚ ਸਕੇ ਉਹ ਘਰਾਂ ਦੇ ਵਿੱਚ ਬਹਿ ਕੇ ਸਪੋਰਟ ਕਰ ਰਹੇ ਆ। ਬਾਕੀ ਜਿਹੜੇ ਹੋਰ ਜਿਨ੍ਹਾਂ ਦੇ ਪੈਸੇ ਦਵਾਏ ਉਹਨੇ, ਉਹ ਵੀ ਹੱਕ ਦੇ ਵਿੱਚ ਖੜ ਗਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਜਾਗਦੀਆਂ ਜ਼ਮੀਰਾਂ ਵਾਲਿਆਂ ਦਾ। ਸੋ ਵੱਧ ਤੋਂ ਵੱਧ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ। ਜੇ ਪੰਜਾਬ ਦੀ ਗੱਲ ਕਰਨੀ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ, ਸੋ ਮਸਲਾ ਇਹ ਹੀ ਆਪਾਂ ਕਹਿ ਸਕਦੇ ਆ ਕਿ ਆਪਾਂ ਬੈਕਗ੍ਰਾਉਂਡ ਚੱਕਣ ਦੀ ਬਜਾਏ ਮੌਜੂਦਾ ਹਾਲਾਤ ਜੋ ਹੈਗੇ ਉਹਦੇ ਤੇ ਖੜੀਏ। ਕਿਸੇ ਵੀ ਨੌਜਵਾਨ ਦਾ ਬੈਕਗ੍ਰਾਉਂਡ ਚੱਕਣ ਦੀ ਬਜਾਏ ਜੇ ਬੈਕਗ੍ਰਾਉਂਡ ਦੇ ਵਿੱਚ ਕੋਈ ਕਮੀਆਂ ਸੀ, ਹੁਣ ਉਹ ਸਹੀ ਆ ਤਾਂ ਹੁਣ ਉਹਨੂੰ ਸਹੀ ਰਹਿਣ ਦਿਓ। ਸੋ ਉਹਦੇ ਹੱਕ ਦੇ ਵਿੱਚ ਖੜੋ। ਸੋ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਇਸੇ ਤਰ੍ਹਾਂ ਬੰਦੀ ਸਿੰਘਾਂ ਦੀ ਗੱਲ ਵੀ ਹੋਣੀ ਚਾਹੀਦੀ ਆ। ਉੱਥੇ ਸਟੇਜ ਅੱਜ ਜੇ ਲੱਗਦੀ ਆ, ਉੱਥੇ ਬੰਦੀ ਸਿੰਘਾਂ ਦੀ ਗੱਲ ਵੀ ਹੋਣੀ ਚਾਹੀਦੀ ਆ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਵੀ ਹੋਣੀ ਚਾਹੀਦੀ ਆ, ਆਪਣੇ ਰਾਜ ਦੀ ਗੱਲ ਵੀ ਹੋਣੀ ਚਾਹੀਦੀ ਆ। ਜੇ ਉੱਥੇ ਕਿਸਾਨੀ ਦੀ ਗੱਲ ਹੁੰਦੀ ਆ ਕੱਲੀ, ਜੇ ਉੱਥੇ ਮਤਲਬ ਉਹੀ ਕਾਮਰੇਡੀ ਗੱਲ ਹੁੰਦੀ ਆ, ਤੇ ਅਸੀਂ ਉਸ ਤੋਂ ਬਾਅਦ ਇਹਦਾ ਵਿਰੋਧ ਜ਼ਰੂਰ ਕਰਾਂਗੇ। ਇਹ ਤੁਹਾਨੂੰ ਅਸੀਂ ਸਪਸ਼ਟ ਰੂਪ ਦੇ ਵਿੱਚ ਕਹਿ ਦੇਣਾ ਚਾਹੁੰਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਗੱਲ ਵੀ ਉੱਥੇ ਹੋਵੇ, ਉੱਥੇ ਰਾਜ ਦੀ ਗੱਲ ਵੀ ਹੋਵੇ, ਉੱਥੇ ਬੰਦੀ ਸਿੰਘਾਂ ਦੀ ਗੱਲ ਵੀ ਹੋਵੇ, ਉੱਥੇ ਕੇਸਰੀ ਨਿਸ਼ਾਨ ਸਾਹਿਬ ਦੀ ਵੀ ਗੱਲ ਹੋਣੀ ਚਾਹੀਦੀ ਹੈ। ਤੇ ਜੇ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਦਾ ਇਹੀ ਵਿਰੋਧ ਵੀ ਕਰਾਂਗੇ ਕਿ ਹਾਂ ਇਹ ਗੱਲ ਕਿਉਂ ਨਹੀਂ ਹੋਈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਲੋਕ ਆ ਜਿਹੜੇ ਉਹ ਕਹਿ ਰਹੇ ਆ ਕਿ ਕਾਮਰੇਡਾਂ ਨੇ ਜਦੋਂ ਕਿਸਾਨੀ ਧਰਨਾ ਲਾਇਆ, ਕਿਤੇ ਵੀ ਧਰਨਾ ਲਾਇਆ, ਉੱਥੇ ਬੰਦੀ ਸਿੰਘਾਂ ਦੀ ਗੱਲ ਨਹੀਂ ਹੋਣ ਦਿੱਤੀ, ਉੱਥੇ ਬੋਲੇ ਸੋ ਨਿਹਾਲ ਦਾ ਜੈਕਾਰਾ ਨਹੀਂ ਲਾਉਣ ਦਿੱਤਾ। ਜੇ ਇੱਥੇ ਨਹੀਂ ਲੱਗਦਾ, ਇਸ ਗੱਲ ਦਾ ਵਿਰੋਧ ਵੀ ਕਰਾਂਗੇ। ਸੋ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।